55,000 ਬਾਈ, 1.55 ਬਾਈ ਕਹਿੰਦਾ ਮੁੱਲ ਕਰਦੇ ਆ। ਠੀਕ ਹੈ ਜੀ।
ਜਾਇਜ਼ ਜਾਇਜ਼ ਬਸ ਦੇਣ ਵਾਲੀ।
ਹਾਂ, ਬਾਕੀ ਦਾ ਆ ਕੇ ਦੇਖ ਲਿਓ, ਛੋਟੇ ਮੋਟੇ ਕੰਮਾਂ ਨੂੰ ਬਹੁਤ ਵਧੀਆ ਜੀ। ਠੀਕ ਆ, ਮਾੜਾ ਦੱਸ ਦਿਓ ਫਿਰ ਵੀ ਜੀ, ਰੇਟ ਦੱਸ ਦਿਓ। ਕੋਈ ਨਾ, ਰੇਟ ਦੱਸਣੇ ਆਪਾਂ ਦੱਸਦੇ ਹੀ ਸਾਰੀ ਚੀਜ਼ਾਂ ਦਾ ਜੀ।
45,000 ਰੁਪਏ ਲਗਭਗ।
ਠੀਕ ਹੈ ਜੀ।
ਹਾਂਜੀ।
ਬਾਈ 45 ਨਾ ਮੋਟਰ ਉੱਪਰ ਫਿੱਟ ਕਰੀ ਹੋਈ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਨਵੇਂ ਬਲੌਗ 'ਚ। ਤੇ ਅੱਜ ਬਾਈ ਆਪਾਂ ਆਪਣੇ ਗੁਆਂਢੀ ਪਿੰਡ ਕਮਾਲਪੁਰ ਆਏ ਹੋਏ ਆ ਤੇ ਬਾਈ ਨਾਲ ਦੋ ਤਿੰਨ ਦਿਨ ਦੀ ਗੱਲਬਾਤ ਹੁੰਦੀ ਆ। ਆਪਣੇ ਖਾਸ ਨੇ ਬੰਦੇ ਬਹੁਤ। ਇਹਨਾਂ ਕੋਲ ਦੋ ਤਿੰਨ ਚੀਜ਼ਾਂ ਖੜੀਆਂ ਨੇ ਬਾਈ ਵਿਕਾਊ। ਟਰਾਲਾ ਖੜਾ ਹੈ ਤੇ ਇੱਕ ਛੋਟੀ ਟਰਾਲੀ ਆ, ਇੱਕ ਡਰਿੱਲ ਹੈ ਇਹਨਾਂ ਕੋਲ, ਤੇ ਉਹ ਆਪਾਂ ਨੇ ਤੁਹਾਨੂੰ ਦਿਖਾਉਣੀ ਆ। ਸੇਲ ਆ ਤੇ ਬਾਈ ਕੋਲ ਵਿਕਾਊ ਆ। ਕੋਈ ਟਰੈਕਟਰ ਬੜਾ ਲੈ ਲਿਆ ਨੇ, ਟਰਾਲਾ ਬਣਾ ਲਿਆ ਬੜਾ। ਤੇ ਇਹ ਟਰਾਲਾ ਵਿਕਾਊ ਆ ਜੀ 13 ਫੁੱਟਾ। ਠੀਕ ਹੈ ਜੀ। ਬਾਈ ਨਾਲ ਟਰੈਕਟਰ ਵੀ ਹੁਣੀ ਸਾਡੇ ਰੋਪੜ ਤੇ ਏਜੰਸੀ ਤੇ ਲਿਆ ਸੋਨਾਲੀਕਾ ਵਾਲਿਆਂ ਤੇ, 750 ਸ਼ਟਲ ਗੇਅਰ ਵਾਲਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੈ ਜੀ?
ਠੀਕ ਹੈ ਜੀ, ਵਧੀਆ ਜੀ, ਵਧੀਆ।
ਤੇ ਆ ਚੀਜ਼ਾਂ ਫਿਰ ਆਪਾਂ ਸੇਲ ਕਰਨੀ ਹੈ ਜੀ?
ਹਾਂ, ਇੱਕ ਟਰਾਲਾ, ਇੱਕ ਛੋਟੀ ਟਰਾਲੀ ਆ, ਬਗਾਰ ਬਹੁਤ ਪੈਂਦੀ ਆ ਉਹਨੂੰ, ਤਾਂ ਕਰਕੇ ਵੇਚਣੀ ਆ।
ਠੀਕ ਹੈ ਜੀ। ਅੱਛਾ, ਛੋਟੀ ਟਰਾਲੀ ਆ, ਠੀਕ ਹੈ ਜੀ।
ਹਾਂ, ਇੱਕ ਉਹ ਆ ਡਰਿਲ ਆ ਆਪਣਾ, ਜ਼ੀਰੋ ਡਰਿਲ, ਉਹਦੇ ਵਾਲੀ ਬਣਾਈ ਵੀ।
ਅੱਛਾ ਜੀ, ਜ਼ੀਰੋ ਡਰਿਲ, ਠੀਕ ਹੈ, ਠੀਕ ਹੈ ਜੀ।
ਹਾਂ, ਇੱਕ ਜੰਦਰ ਆ।
ਇੱਕ ਜਿੰਦਾ, ਠੀਕ ਹੈ ਜੀ। ਚਲੋ ਆਪਾਂ ਦਿਖਾ ਦਈਏ ਮਾੜਾ ਜਿਹਾ, ਦੱਸ ਦਈਏ।
ਹਾਂਜੀ, ਉਹ ਪਿੱਛੇ ਖੜਾ ਟਰਾਲਾ ਆ।
ਟਰਾਲਾ ਬਾਈ ਦੇਖ ਲਓ, 13 ਫੁੱਟਾ ਟਰਾਲਾ ਹੈ। ਰੰਗ ਰੂਪ ਤਾਂ ਐਨ ਵਧੀਆ ਪਿਆ, ਨਵਾਂ ਹੋਇਆ ਵਾ। ਠੀਕ ਹੈ ਜੀ। ਬਾਈ ਇਹ ਆਪਣਾ ਬਣਿਆ ਵਾ ਕਿੱਥੇ ਦਾ ਜੀ?
ਬਣਿਆ ਤਾਂ ਪਤਾ ਨਹੀਂ ਕਿੱਥੇ ਦਾ, ਇਹ ਤਾਂ ਸਰਹੰਦ ਦੇ ਲਿਆਂਦਾ ਲੋਕਾਂ ਨੇ, ਚੱਲਦਾ ਹੀ ਜਾਂਦਾ, ਚੱਲਦਾ ਹੀ।
ਅੱਛਾ, ਸਰਹੰਦ, ਅੱਛਾ ਚੱਲਦੀ ਲੈ ਤੇ, ਠੀਕ ਹੈ ਜੀ।
ਟਾਇਰ ਇਹਨੂੰ ਰਬੜ ਚੜੀ ਵੀ ਤਿੰਨੇ ਪੱਕੇ ਆ।
ਠੀਕ ਹੈ ਜੀ।
ਹਾਂ, ਕੋਈ ਪੈਂਚਰ ਨਹੀਂ ਹੈਗਾ, ਬੇਦਾਗ ਬੇਦਾਗ ਆ।
ਟਾਇਰ ਤਾਂ ਬਾਈ ਐਨ ਵਧੀਆ ਪਏ ਆ, ਟਾਇਰਾਂ ਦੀ ਕੰਡੀਸ਼ਨ
ਇੱਕ ਟਾਇਰ ਹੈ ਜਿਹੜਾ ਚਾਰਲਾ, ਉਹਨੂੰ ਹੈਗਾ ਮਾੜਾ ਟੱਕ।
ਉਹਨੂੰ ਹੈਗਾ, ਠੀਕ ਹੈ ਜੀ।
ਹਾਂ,
ਤੇ ਬਾਈ ਆ ਵੀ ਥੋੜੀ ਦੂਏ ਨਾਲੋਂ ਜ਼ਿਆਦਾ ਲੰਬੀ ਨਹੀਂ ਹੈਗੀ ਉੱਦਾਂ ਪੁਰਾਣੀ, ਵੱਧ ਆ ਥੋੜੀ ਲੰਬਾਈ।
ਹਾਂਜੀ, ਹਾਂ ਹਾਂ, ਲੱਗਦੀ ਨਹੀਂ ਇਹ ਨਾਲ ਕਦੇ, ਜਿਵੇਂ ਮਰਜ਼ੀ ਟਰੈਕਟਰ ਮੋੜ ਲਾ।
ਹਾਂ ਠੀਕ ਹੈ ਜੀ।
ਹਾਂ, ਟਰਾਲਾ ਵੱਤ ਬਹੁਤ ਆ,
ਤੇ ਠੀਕ ਹੈ ਜੀ, ਵਿੱਚੋਂ ਸਾਫ਼ ਹੈ ਬਾਈ ਪੂਰਾ ਐਨ। ਠੀਕ ਹੈ ਜੀ। ਕਿਸੇ ਹਾਂ, ਇੱਕ ਦੋ ਜਗ੍ਹਾ ਹਲਕਾ ਜਿਹਾ ਇੱਕ ਆਹ ਲੱਗਿਆ ਹੋਇਆ ਬਾਈ ਵਿੱਚ, ਬਾਕੀ ਉੱਦਾਂ ਠੀਕ ਹੈ।
ਮਾੜਾ ਮੋਟਾ ਹੈ ਕਿਤੇ ਜੀ ਇਹਦੇ। ਹਾਂਜੀ ਹਾਂਜੀ, ਹਾਂ, ਇੱਕ
ਸਾਈਡਾਂ ਸੂਡਾਂ ਪੂਰੀਆਂ ਵਧੀਆ, ਪਰ ਬਾਈ ਸਾਈਡ ਜਮਾ ਨਹੀਂ ਖੜਕਦੀ ਹੈਗੀ, ਭਾਰਾ ਟਰਾਲਾ ਬਣਿਆ ਹੋਇਆ।
ਐਸਪਾ ਦਾ ਕਰਿਆ ਪਤਾ ਨਹੀਂ
ਠੀਕ ਹੈ ਜੀ। ਤੇ ਬਾਈ ਕਹਿੰਦਾ ਰੰਗ ਵੀ ਵਧੀਆ ਕਰਾਇਆ ਹੋਇਆ ਐਸਪਾ ਦਾ। ਥੱਲੋਂ ਵੀ ਦੇਖ ਲਓ ਗਾਡਰ ਗੁਡਰ।
ਆਪੇ ਘਰਾਂ ਕਰਾਇਆ ਸਾਰੇ ਸੰਦਾਂ ਨੂੰ,
ਲੈ ਜੀ, ਥੱਲੇ ਗਾਡਰ ਗੁਡਰ ਐਨ ਵਧੀਆ ਲੱਗੇ ਹੋਏ ਆ।
ਸਾਲਟੂ ਦੇ ਕੱਟਦਾ ਹਨਾ, ਸਾਲਟੂ ਦੇ ਆਉਂਦੇ
ਠੀਕ ਹੈ ਜੀ। ਲਓ ਜੀ, ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਈ ਆ ਬਾਈ, ਆਹ ਦੇਖ ਲਓ, ਟਾਇਰ ਕਾਫੀ ਖੜੇ ਆ ਜੀ।
ਜਿਹੜਾ ਅੰਦਰ ਵਾਲਾ ਇਹ ਆ, ਉਹ ਪੱਕਾ ਟਾਇਰ ਆ, ਉਹ ਮਾੜਾ ਜਿਹਾ ਘੱਟ ਆ ਇਹਨੂੰ, ਹਲਕਾ ਜਿਹਾ।
ਰੰਗ ਬਾਈ ਥੱਲੇ ਵੀ ਰੰਗ ਐਨ ਵਧੀਆ ਹੋਇਆ ਵਾ ਪ੍ਰੋਪਰ। ਆਹ ਟਾਇਰ ਥੋੜਾ ਜਿਹਾ ਡਾਊਨ ਆ, ਬਾਕੀ ਦੇ ਤਿੰਨ ਟਾਇਰ ਠੀਕ ਆ। ਇੱਕ ਟਾਇਰ ਥੋੜਾ ਜਿਹਾ ਹਲਕਾ ਜਿਹਾ ਡਾਊਨ ਆ ਜਿਹੜਾ ਇਹ ਖੱਬੇ ਵਾਲਾ।
ਬਾਈ ਇਹਦਾ ਮੁੱਲ ਕੀ ਕਰਦੇ ਆ ਟਰਾਲੀ ਦਾ ਆਪਾਂ?
ਟਰਾਲੇ ਦਾ 1.55 ਕਰਦੇ।
1,55,000 ਬਾਈ, 1.55 ਬਾਈ ਕਹਿੰਦਾ ਮੁੱਲ ਕਰਦੇ ਆ। ਠੀਕ ਹੈ ਜੀ।
ਜਾਇਜ਼ ਜਾਇਜ਼ ਬਸ ਦੇਣ ਵਾਲੀ।
ਹਾਂ, ਬਾਕੀ ਦਾ ਆ ਕੇ ਦੇਖ ਲਿਓ, ਬਾਕੀ ਦਾ ਕਰ ਲੈਣਗੇ ਬਾਈ ਨੇ ਮੌਕੇ ਤੇ। ਬਾਕੀ ਟਰਾਲਾ ਵਧੀਆ ਉੱਦਾਂ। ਬਾਕੀ ਇੱਕ ਦੋ ਚੀਜ਼ਾਂ ਹੋਰ ਆ, ਉਹ ਵੀ ਦਿਖਾ ਦਈਏ ਬਾਈ ਜੀ।
ਹਾਂਜੀ ਹਾਂਜੀ। ਆਇਆ ਇੱਕ ਮਿੰਟ।
ਤੇ ਲੋ ਜੀ ਬਾਈ, ਬਾਕੀ ਦੋ ਤਿੰਨ ਚੀਜ਼ਾਂ ਇੱਧਰ ਪਈਆਂ ਨੇ। ਇੱਕ ਜਿੰਦਾ ਹੈ ਦਸ਼ਮੇਸ਼ ਵਾਲੇ ਦਾ ਬਣਿਆ ਹੋਇਆ, ਮੋਰਿੰਡੇ ਵਾਲਿਆਂ ਦਾ ਸਾਡਾ ਵਧੀਆ ਹੈਵੀ ਜਿੰਦਾ ਭਾਰਾ। ਠੀਕ ਹੈ ਜੀ। ਵੈਸੇ ਤਾਂ ਦੇਖਣ ਨੂੰ ਲੱਗਦਾ ਨਵਾਂ ਹੀ ਵੀ, ਬਹੁਤਾ ਚੱਲਿਆ ਵਾ ਹੈ ਨਹੀਂ, ਤੇ ਵਜਨ ਵੀ ਚੰਗਾ, ਘੱਟ ਤੋਂ ਘੱਟ ਵੀ 1.5 ਕੁਇੰਟਲ ਦੇ ਗੇੜ 'ਚ ਵਜਨ ਹੋਊਗਾ ਬਾਈ ਜਿੰਦੇ 'ਚ। ਠੀਕ ਹੈ ਜੀ। ਉਹ ਤੋਂ ਇਲਾਵਾ ਜੱਗੀ ਵਾਲਿਆਂ ਦੇ ਬਾਈ ਡਰਿੱਲ ਹੈ, ਜ਼ੀਰੋ ਡਰਿੱਲ, ਕਬੂਲਪੁਰ, ਡਿਸਟ੍ਰਿਕਟ ਪਟਿਆਲਾ। ਜੱਗੀ ਵਾਲੇ ਦੇ ਬਾਈ ਸੰਦ ਕਾਫੀ ਮਸ਼ਹੂਰ ਹੈ। ਬਾਈ ਕੋਲ ਰੋਟਾਵੇਟਰ ਵੀ ਜੱਗੀ ਵਾਲਿਆਂ ਦਾ ਹੀ ਆ। ਦੇਖੋ, ਰੋਟਾਵੇਟਰ ਵੀ ਜੱਗੀ ਵਾਲਿਆਂ ਨੇ ਰੱਖਿਆ ਵਾ, 8 ਫੁੱਟ ਆ। ਡਰਿੱਲ ਵੀ ਮੈਨੂੰ ਤਾਂ 8 ਫੁੱਟ ਹੀ ਹੋਆ ਇਹ। ਠੀਕ ਹੈ ਜੀ। ਕਿਸੇ ਵੀਰ ਨੂੰ ਚਾਹੀਦੀ ਹੋਈ ਡਰਿੱਲ ਕਣਕ ਦੀ ਬਿਜਾਈ ਵਾਸਤੇ ਤਾਂ ਦੇਖ ਲਿਓ। ਕਮਾਲਪੁਰ ਪਿੰਡ ਹੈ ਬਾਈ, ਸਾਡੇ ਮਾਲਾ ਝੱਲੀਆਂ ਦੇ ਕਿਲੋ 1.5 ਕਿਲੋਮੀਟਰ ਦੇ ਨਾਲੇ ਆ ਪਿੰਡ ਆ। ਠੀਕ ਹੈ ਜੀ। ਲੋ ਜੀ, ਜਿਹੜੀ ਸਭ ਤੋਂ ਮੇਨ ਚੀਜ਼ ਆ ਤੁਹਾਨੂੰ ਉਹ ਦਿਖਾਉਣੀ ਆ ਆਪਾਂ ਨੇ। ਛੋਟੀ ਟਰਾਲੀ ਆ ਇੱਕ ਟਾਟਾ ਦੀ, ਉੱਪਰ ਉਹ ਲੱਗੀ ਹੋਈ ਆ। ਬਾਈ ਇਹਨਾਂ ਦਾ ਕਿਆ ਮੁੱਲ ਹੈ? ਇਹਨਾਂ ਦਾ ਦੱਸ ਦਿਓ ਮਾੜਾ ਜਿਹਾ, ਮਸ਼ੀਨ ਤੇ ਜਿੰਦੇ ਦਾ।
ਉਹ ਮੌਕੇ ਪਰ ਕਰ ਦੂੰਗੇ।
ਅੱਛਾ ਜੀ। ਵੈਸੇ ਮੈਂ ਬਾਈ ਦਾ ਨੰਬਰ ਦੇ ਦੂੰਗਾ, ਫੋਨ ਨੰਬਰ, ਉਹਦੇ ਤੇ ਕਰਕੇ ਪੁੱਛ ਲਿਓ ਜੇ ਕੋਈ ਹੋਰ ਜਾਣਕਾਰੀ ਲੈਣੀ ਹੋਈ। ਆਹ ਟਰਾਲੀ ਹੈ ਬਾਈ ਬਣਾਈ ਹੋਈ, ਦੇਖੋ ਇੱਦਾਂ ਕਿਸੇ ਨੇ ਆਪ ਤਿਆਰ ਕਰਾਈ ਹੋਈ ਹੈ।
ਆਪ ਤਿਆਰ ਕਰਾਈ ਹੈ। ਗਾਰਡਰ ਦੇ ਕੇ।
ਅੱਛਾ ਜੀ, ਠੀਕ ਹੈ ਜੀ। ਆਹ ਵੀ ਹੁੱਕ ਲੰਬੀ ਬਣਾਈ ਹੋਈ ਆ, ਕਿਸੇ ਨੇ ਛੋਟੇ ਕੰਮ ਨੂੰ ਲੈਣੀ ਆ, ਕੱਖਾਂ ਕੁੱਖਾਂ ਨੂੰ ਬਹੁਤ ਵਧੀਆ ਚੀਜ਼ ਹੈ।
750 16 ਦੇ ਪੱਕੇ ਟਾਇਰ ਆ।
ਠੀਕ ਹੈ ਜੀ।
ਹਾਂਜੀ ਹਾਂ।
ਲੈ ਜੀ,
ਗਾਰਡਰ ਦੇ ਕੇ ਆਪ ਨੀਂਹ ਪਾ।
ਟਾਇਰ ਵੀ ਐਨ ਵਧੀਆ ਬਾਈ, ਟਰੈਕਟਰ ਵਾਲੇ ਟਾਇਰ ਪਾਏ ਹੋਏ 750 ਦੇ, 60-70 ਪੈਸੇ ਟਾਇਰ ਆ।
ਆਹ ਇਹਨੂੰ ਉੱਪਰ ਐਂਗਲ ਘੁੰਮਿਆ ਵਾ ਚਾਰੇ ਪਾਸੇ। ਵਿੱਚ 1.5 ਕੁਇੰਟਲ ਪੱਤੀ ਲਾਈ ਵੀ ਆ ਫਰਸ਼।
ਅੱਛਾ ਜੀ। ਅੱਛਾ, ਵਿੱਚ ਵੀ ਲਾਈ ਹੋਈ ਆ ਸਪੋਰਟ ਦਬਣੇ ਦੁਬਣੇ ਤੇ, ਹੈ ਨਾ ਜੀ?
ਹਾਂਜੀ ਹਾਂ।
ਬਾਈ ਜਿਹੜੀ ਆਹ ਚੀਜ਼ ਹੁੰਦੀ ਨਾ, ਇਹਦੇ ਉੱਪਰ ਪੱਤੀ ਲਾਈ ਹੋਈ ਹੈ ਸਾਰੀ ਦੇ ਉੱਪਰ। ਠੀਕ ਹੈ ਜੀ। ਕਿਉਂਕਿ ਕਈ ਵਾਰ ਆਪਾਂ ਕੋਈ ਗੜਕਾ ਗੁਟਕਾ ਕੁਛ ਪਾ ਲੈਂਦੇ ਹਾਂ, ਫਿਰ ਇਹ ਚੀਜ਼ਾਂ ਦੀ ਆ ਜਾਂਦੀ, ਦਬਣ ਦੀ ਦਿੱਕਤ ਆ ਜਾਂਦੀ ਆ, ਤਾਂ ਕਰਕੇ ਬਾਈ ਇਹਨਾਂ ਨੇ ਪੱਕਾ ਕੰਮ ਕਰਿਆ ਹੋਇਆ।
ਆਉਣ ਮਾਰੀ ਕੱਪੜਾ ਜਿਹਾ।
ਬਾਕੀ ਕਿਸੇ ਪਾਸੇ ਤੇ ਗਲੀ ਗੁਲੀ ਵੀ ਨਹੀਂ ਹੈਗੀ, ਸਾਫ਼ ਹੈ ਜਮਾਂ ਹੀ ਐਨ। ਕੋਈ ਹੋਇਆ ਮੇਰਾ ਵੀਰ ਚਾਹਵਾਨ ਸੱਜਣ ਦਾ ਦੇਖ ਲਿਓ, ਕੰਟੈਕਟ ਕਰ ਲਿਓ ਬਾਈ ਇਹਨਾਂ ਨਾਲ। ਬਾਈ ਜੀ ਟਰਾਲੀ ਦਾ ਦੱਸ ਦਿਓ ਆਈਡੀਆ ਜਿਹਾ ਇਹਦਾ ਮਾੜਾ ਜਿਹਾ।
ਆਲੂ ਮੈਂ ਮੌਕੇ ਪਰ ਪੈਸੇ ਤਾਂ ਇਹਦੇ ਨਾਲੇ ਖਾਸੇ ਪੈਸੇ ਤਾਂ ਖਾਸੇ ਲੱਗ ਗਿਆ ਇਹਦੇ ਪਰ।
ਨਾ ਦੱਸ ਦਿਓ ਕੋਈ ਗੱਲ। ਹਾਂਜੀ। ਅੱਛਾ, ਪੈਸੇ ਜ਼ਿਆਦਾ ਲੱਗ ਗਏ?
ਹਾਂ ਬਹੁਤ।
ਅੱਛਾ।
ਹੋਰ ਤਾਂ ਕੋਈ ਚੱਕਰ ਨਹੀਂ ਹੈਗਾ।
ਨਹੀਂ ਮਾੜਾ ਦੱਸ ਦਿਓ ਫਿਰ ਵੀ, ਆਇਆ ਬਾਈ ਬੰਦਾ ਕਹਿੰਦਾ ਵੀਡੀਓ ਬਣਾ ਲਈ, ਰੇਟ ਨਹੀਂ ਦੱਸਦੇ ਹੈਗੇ।
ਬਈ ਤੁਸੀਂ ਨਾ ਉਹ ਬਹਾਰ ਬਹੁਤ ਪੈਂਦੀ, ਹੋਰ ਤਾਂ ਕੋਈ ਚੱਕਰ ਨਹੀਂ ਹੈ, ਲੋਟ ਬਹੁਤ ਕੰਮ।
ਅੱਛਾ।
ਉਧਰ ਜਦ ਆਪਾਂ ਨੇ ਗੰਨੇ ਦਾ ਕੰਮ ਚੱਲਦਾ, ਨਾਲੇ ਤਾਂ ਭਈਆਂ ਨੂੰ 3-4 ਵਜੇ ਚਾਹ ਦੇ ਆ, ਨਾਲੇ 3-4 ਵਜੇ ਚਾਹ ਦੇ ਆ ਭਈਆਂ ਨੂੰ, ਨਾਲੇ ਇਹਨੂੰ ਛੱਡਿਆ।
ਠੀਕ ਆ। ਮੰਗ ਮੰਗਾਈ ਜ਼ਿਆਦਾ। ਹਾਂ, ਠੀਕ ਆ।
ਇਹਨਾਂ ਨੂੰ ਭਈਆ ਆ ਕੇ ਬੰਨ ਦਿੰਦਾ, ਇੱਧਰ ਨੂੰ ਉੱਧਰ ਟਰਾਲਾ ਲੱਦ ਹੋ ਜਾਂਦਾ।
ਠੀਕ ਆ ਜੀ। ਨਾ ਨਾ, ਠੀਕ ਆ। ਨਹੀਂ, ਇਹ ਤਾਂ ਛੋਟੇ ਮੋਟੇ।
ਟਰਾਲਾ ਘਰਾਂ ਛੱਡ ਜਾ ਬਾਬੇ ਇਹਨੂੰ ਇੱਥੇ ਲਿਆ ਕੇ।
ਹਾਂਜੀ, ਨਹੀਂ, ਇਹ ਤਾਂ ਛੋਟੇ ਮੋਟੇ ਕੰਮਾਂ ਨੂੰ ਬਹੁਤ ਵਧੀਆ ਜੀ। ਠੀਕ ਆ। ਮਾੜਾ ਦੱਸ ਦਿਓ ਫਿਰ ਵੀ ਜੀ, ਰੇਟ ਦੱਸ ਦਿਓ। ਕੋਈ ਨਾ, ਰੇਟ ਦੱਸਣੇ ਆਪਾਂ ਦੱਸਦੇ ਹਾਂ ਸਾਰੀ ਚੀਜ਼ਾਂ ਦਾ ਜੀ।
45,000 ਰੁਪਏ ਲਗਭਗ।
ਠੀਕ ਹੈ ਜੀ।
ਹਾਂਜੀ।
ਬਾਈ 45,000 ਰੁਪਏ। ਬਾਈ ਕਹਿੰਦਾ ਪੈਸੇ ਤਾਂ ਬਹੁਤ ਲੱਗ ਗਏ, ਕਿਉਂਕਿ ਆਪ ਤਿਆਰ ਕਰਾਈਏ ਨਾ ਬਾਈ ਸਾਰਾ ਸਮਾਨ ਲੈ ਕੇ, ਕਿਉਂਕਿ ਆਲਾ ਸ਼ੈੱਲ ਲੈਦਾ ਲੈਣਾ ਪੈਂਦਾ। ਠੀਕ ਹੈ ਜੀ। ਬਾਕੀ ਜਿਹੜਾ ਥੱਲੇ ਵਾਲਾ ਉਹ ਅਲੱਗ ਕਰਾਇਆ। ਬਾਕੀ ਆਹ ਚੀਜ਼ਾਂ ਵੀ ਹੁਣ ਜਿੱਦਾਂ ਬਾਈ ਆਪਾਂ ਲਾਉਂਦੇ ਆ ਪੱਤੀਆਂ, ਮਿਹਨਤ ਕਾਫੀ ਆ ਜਾਂਦੀ ਆ। ਬਾਕੀ ਬਾਈ ਮਾਣ ਤਾਣ ਹੋ ਜਾਊਗਾ ਮੌਕੇ ਤੇ। ਠੀਕ ਹੈ ਜੀ। ਬਾਈ ਕਹਿੰਦਾ ਆ ਕੇ ਦੇਖ ਲਓ, ਬੰਦਾ ਵਧੀਆ ਬਾਈ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਉਹਨਾਂ ਦਾ ਵੀ ਮੈਂ ਬਾਈ ਦਾ ਥੱਲੇ ਨੰਬਰ ਮੈਂਸ਼ਨ ਕਰ ਦੇਣਾ।
ਤਿੰਨੇ ਪਾਸੇ ਨੂੰ ਇਹ ਖੁੱਲਦੀ ਆ ਇਹ।
ਤਿੰਨੇ ਪਾਸੇ ਨੂੰ ਜੀ?
ਹਾਂ ਜੀ ਹਾਂ, ਆਏਂ ਖੋਲ ਦਿੰਦੀ ਦਾ
ਠੀਕ ਆ, ਓਕੇ ਓਕੇ। ਤਿੰਨੇ ਪਾਸੇ ਨੂੰ ਖੁੱਲਦੀ ਹੈ ਜੀ ਬਾਈ।
ਬੜਾ ਕੰਮ ਕਰਨਾ।
ਠੀਕ ਹੈ ਜੀ, ਠੀਕ। ਆ ਲਓ, ਬਾਕੀ ਕਿੱਧਰ ਤੇ ਲੱਗਾ ਬਸ।
ਇਹਨਾਂ ਨੂੰ ਨਾ ਹੋ ਲੱਗਾ।
ਠੀਕ ਹੈ ਜੀ,
ਹਾਂ,
ਠੀਕ ਹੈ ਬਾਈ। ਤਿੰਨੇ ਪਾਸੇ ਨੂੰ ਓਪਨ ਆ।
ਉੱਤੇ ਵੀ ਖੋਲ ਜਾਂਦੀ ਆ ਤਿੰਨੇ ਪਾਸੇ ਨੂੰ ਖੋਲ।
ਹਾਂ ਨਾ, ਠੀਕ ਹੈ ਬਾਈ, ਬਸ ਕੋਈ ਨਹੀਂ। ਤੇ ਬਾਈ ਆਪਣਾ ਆਪਣਾ ਨੰਬਰ ਬੋਲ ਦਿਓ, ਕੰਟੈਕਟ ਨੰਬਰ।
97818 18 97818 03647।
97812 18, ਹਾਂਜੀ, 03647 ਬਾਈ। ਠੀਕ ਹੈ ਜੀ, ਨੰਬਰ ਕਰ ਲਿਓ ਨੋਟ, 97818 03647। ਤੇ ਆ ਵੀ ਜੀ।
ਦੋ ਝੋਟੀਆਂ ਵੇਚਣੀਆਂ ਹੋਰ
ਅੱਛਾ ਬਾਈ, ਕਿਆ ਚੱਕਰ ਹੈ, ਪਸ਼ੂ ਸਾਰੇ ਛੱਡ ਰਹੇ ਆ? ਹੈ ਜੀ।
ਬਸ ਯਾਰ, ਹੁਣ ਨਿਆਣੇ ਕਹਿੰਦੇ ਰੱਖਣੀ ਨਹੀਂ, ਕਹਿੰਦੇ ਦੁੱਧ ਮੁੱਲ ਦਾ ਵੇਚਣਾ।
ਅਸੀਂ ਜੇ ਆਪ ਤੇ ਜਾਈਏ, ਅਸੀਂ ਵੀ, ਸਾਡੇ ਕੋਲ ਵੀ ਦੋ ਪਸ਼ੂ ਰਹਿ ਗਏ, ਸਾਡੇ ਕੋਲ ਕਾਫੀ ਪਸ਼ੂ ਤੇ ਸਾਡੇ ਪਿੰਡ ਵਿੱਚ ਝੱਲੀ, ਸਾਡੇ ਪਿੰਡ ਬਾਈ ਝੱਲੀਆਂ ਪਿੰਡ ਦੇ ਵਿੱਚ ਅਸੀਂ 2 ਕੁ ਮਹੀਨੇ ਦੁੱਧ ਮੁੱਲ ਲਿਆ, ਸਾਨੂੰ ਦੁੱਧ ਮੁੱਲ ਨਹੀਂ ਮਿਲਿਆ।
ਵਧੀਆ ਨਸਲ ਦੀਆਂ ਝੋਟੀਆਂ। ਹਾਂਜੀ। ਆ ਮੁੱਲ ਅਸੀਂ
ਅਸੀਂ ਦੂਏ ਪਿੰਡ ਦੇ ਮਾਲਾਂ ਤੇ ਡੈਰੀ ਚੋਂ ਲੈ ਕੇ ਆਏ ਹਾਂ। ਸਾਡੇ ਪਿੰਡ ਸਿਰਫ 5-6 ਘਰਾਂ ਕੋਲ ਡੰਗਰ ਰਹਿ ਗਏ, ਬਾਕੀ ਸਾਰੇ ਘਰਾਂ ਕੋਲ ਡੰਗਰ ਨਹੀਂ ਹੈਗੇ।
ਹਾਂ ਹਾਂ, ਆਇਓ ਹੁਣ ਫਿਰ ਨਿਆਣੇ ਕਹਿੰਦੇ ਰੱਖਣੀਆਂ ਨਹੀਂ ਹੈਗੀਆਂ।
ਠੀਕ ਹੈ ਜੀ। ਡੇਢ ਡੇਢ ਸਾਲ ਦੀਆਂ ਹੋਣਗੀਆਂ ਬਾਈ?
ਹਾਂਜੀ
ਨਾ ਵੱਧ ਹੋਣਗੀਆਂ ਨਾ, 2-2 ਸਾਲ 2-2 ਸਾਲ ਦੇ ਕਰੀਬ ਹੋਣਗੇ।
ਹਾਂ, 2 ਸਾਲ ਦੀਆਂ ਹੋ ਗਈਆਂ। ਵਧੀਆ ਨਸਲ ਦੀਆਂ ਚੰਗੀਆਂ ਝੋਟੀਆਂ।
ਠੀਕ ਹੈ ਬਾਈ, ਦੋ ਝੋਟੀਆਂ ਨੇ। ਠੀਕ ਹੈ ਜੀ, ਸਿੰਗ ਸੁੰਗ ਵਧੀਆ ਐਨ ਦੇਖੋ। ਲਓ ਜੀ, ਬਾਕੀ ਕਿਸੇ ਨੇ ਬਾਈ ਝੋਟੀਆਂ ਲੈਣੀਆਂ ਹੋਣ ਤਾਂ ਉਹ ਵੀ ਦੇਖ ਲਿਓ, ਕੰਟੈਕਟ ਕਰ ਲਿਓ।
ਉਹ ਆਉਂਦਾ
ਨੰਬਰ ਬਾਈ ਦਾ ਬੋਲਤਾ ਜੀ ਲਿਸਟ ਦੇ ਵਿੱਚ। ਠੀਕ ਹੈ ਜੀ।
ਰੋਟੀ ਖਾ ਜਾ।
ਤੇ ਬਾਕੀ ਕਰ ਲਿਓ ਬਾਈ, ਰੇਟ ਦਾ ਮਾੜਾ ਮੋਟਾ ਮੌਕੇ ਤੇ ਕਰ ਦੂਗਾ ਬਾਈ ਤੁਹਾਡਾ ਮਾਣ ਤਾਣ। 1, 2, 3, 4, ਇਹ ਝੋਟੀਆਂ ਸਾਲੇ 5 ਆਈਟਮਾਂ ਹੋ ਗਈਆਂ। ਠੀਕ ਹੈ ਜੀ।
ਮਸ਼ੀਨ ਟੋਕੇ ਵਾਲੀ ਮਸ਼ੀਨ ਤੂੜੀ ਹੋਰ
ਇਹ ਵੀ ਹੈ ਜੀ ਦੇਣੀ? ਇਹ ਵੀ ਦੇਣੀ ਹੈ ਜੀ। ਅੱਛਾ ਬਾਈ, ਮਸ਼ੀਨ ਵੀ ਹੈ ਜੀ। ਲੋ, ਟੋਕੇ ਵਾਲੀ, ਟੋਕੇ ਵਾਲੀ ਮਸ਼ੀਨ ਆ, ਮੋਟਰ ਉੱਪਰ ਫਿੱਟ ਕਰੀ ਹੋਈ ਆ। ਠੀਕ ਹੈ ਜੀ। ਤੇ ਬਾਕੀ ਗੇਅਰ ਵਾਲੀ ਨਹੀਂ ਹੈਗੀ, ਸਿੰਪਲ ਆ।
ਸਿੰਪਲ।
ਹਾਂਜੀ, ਕਿਉਂਕਿ ਬਾਈ ਹੁਣ ਜੇ ਪਸ਼ੂ ਦੇ ਦੇਣੇ, ਫਿਰ ਇਹਨਾਂ ਚੀਜ਼ਾਂ ਦਾ ਰੱਖ ਕੇ ਵੀ ਘਰਾਂ ਪਈਆਂ ਚੀਜ਼ਾਂ ਕੰਡਮੇ ਹੋ ਜਾਂਦੀਆਂ, ਹਨਾ ਬਾਈ ਜੀ?
ਤੂੜੀ ਵੀ ਵਿਕਾਊ।
ਠੀਕ ਹੈ ਜੀ। ਬਾਕੀ ਤੂੜੀ ਪਈ ਆ, ਬਾਈ ਕਹਿੰਦਾ ਤੂੜੀ ਵੀ ਦੇ ਦੇਣੀ ਆ। ਤੂੜੀ ਖਾਸੀ ਪਈ ਆ, ਮੇਰੇ ਹਿਸਾਬ ਨਾਲ 7-8 ਟਰਾਲੇ ਹੋਣਗੇ, 8 ਟਰਾਲੀਆਂ ਆਰਾਮ ਨਾਲ ਤੂੜੀ ਦੀਆਂ। ਠੀਕ ਹੈ ਜੀ।
ਰੋਟੀ ਖਾ ਲੈ।
ਤੇ ਬਾਕੀ ਕਰ ਲਿਓ ਬਾਈ ਨਾ ਨੰਬਰ ਮੈਂ ਇੱਕ ਵਾਰ ਥੱਲੇ ਵੀ ਲਾ ਦੂੰਗਾ ਸਕਰੀਨ ਦੇ, ਉਹਦੇ ਤੇ ਕਾਲ ਕਰ ਲਿਓ। ਠੀਕ ਹੈ ਜੀ, ਧੰਨਵਾਦ।